ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਤੂੰ ਵੀ ਬੁਲਾ ਭਾਈ।
ਸਤਿ ਸ੍ਰੀ ਅਕਾਲ ਜੀ।
ਮਿੰਦਰ ਜੋੜ ਹੱਥ ਪੁੱਤ।
ਲੋ ਭਾਈ, ਇਹਦੀ ਫਤਿਹ ਪ੍ਰਵਾਨ ਕਰਿਓ।
ਲੋ ਜੀ।
ਕਾਲ ਜੀ, ਇੱਧਰ ਵੀ ਕਮਾ ਦੇ।
ਹਾਂ,
ਫਤਿਹ ਵੀ ਕਰਾ ਦੇ ਯਾਰ।
ਖੜਿਆ ਖੜਿਆ, ਉਹ ਬੋਲਣ ਲੱਗਿਆ, ਉਹ ਬੋਲਣ ਲੱਗਿਆ ਕੁਛ।
ਬੱਬਲੇ ਵਾਲ ਦਾ,
ਓਏ
ਕਿਆ ਕਹਿਣਾ ਦਾ?
ਬੱਬਲੇ ਵਾਲ ਦਾ।
ਕਿਆ ਕਹਿਣਾ?
ਕਿਆ ਕਹਿਣਾ ਦਾ ਪੁੱਤ? ਏ, ਗੰਦਾ।
ਤੇ ਲੋ ਬਾਈ, ਚਾਚੇ ਰਹੀ ਆ ਨਵੀਂ ਗੱਡੀ ਲਿਆਏ।
ਭਾਈ, ਬੰਦਾ ਉੱਥੇ ਬੈਠਾ ਤਾਂ ਇੱਕ ਕਹਿੰਦਾ ਤੁਹਾਡੇ ਪਿੰਡ ਕਹਿੰਦਾ ਕੋਈ ਉਹ ਖੁੱਲੀ ਵੀ ਆ ਵੀ ਜਿਕਣਾ ਪੁਰਾਣੇ ਸਕੀਮਾਂ ਚ ਆਉਂਦੇ ਹੁੰਦੇ ਮੋਟਰਸਾਈਕਲ।
ਹਾਂ।
ਮੈਂ ਕਿਆ ਹੋਇਆ? ਮੁੰਡਾ ਸਰਵੇ ਕਰਾਉਂਦਾ ਤਾ, ਇਹ ਗਿਆ, ਇਹਦੇ ਪੈਸੇ ਦੇ ਆਏ ਆ, ਦੂਆ ਲੈ ਆਇਆ ਨਾ, ਦੂਆ ਖੜਾਇਆ ਆ। ਕਹਿੰਦਾ ਸਾ- ਕਹਿੰਦਾ ਪੁਰਾਣੇ ਸਾਨੂੰ ਡਿਸਕਾਊਂਟ ਚ ਮਿਲੇ ਵੇ।
ਠੀਕ ਹੈ।
ਨਾ ਨਾ, ਇਹ ਦੇਖ ਲੈ ਭਾਈ, ਉਹ ਨਵਾਂ ਲੱਗਦਾ।
ਸਵੇਰੇ ਪੈਸੇ ਦੇ ਕੇ ਆਇਆ ਉਹਨੂੰ ਮੈਂ।
ਉਹੀ ਕਹਿੰਦਾ ਵੀ ਇੱਕ
ਓ ਹੈਲੋ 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 ਹੈਲੋ, ਆ ਪੈ ਚੱਕੋ, ਤੂੰ ਆ ਕੇ ਲਿਆ ਮੈਂ
ਹਾਂ।
ਉਹਨਾਂ ਜਿਹੜਾ ਡੀਜ਼ਲ ਮਾਰਾ ਪੇਪਰ
ਤੱਤੀ ਝਾੜ ਕੇ ਰੱਖਣਾ ਦੇ ਟਾਇਰ।
ਇਹ ਸਹੀ ਕਿ ਚਮਕਾਇਆ ਪਿਆ।
ਸੋਲਾਂ ਮਾਡਲ ਹੈ ਇਹ। ਇਹਦਾ ਇੰਜਣ ਕਰਵਾਇਆ ਹੁਣ ਬਾਈ, ਇਹਦੇ ਵੀ ਲੱਗ ਗਿਆ ਪਚਾਨਵੇਂ ਸੌ ਰੁਪਈਆ।
ਬਸ ਇੰਨਾ ਕੁ ਧਿਆਨ ਰੱਖਿਓ ਤਾਂ ਚਲਾਈ ਸਹੀ ਰੱਖਿਓ, ਡੰਗਰ ਵਾਲੀ ਚਲਾਈ ਨਾ।
ਚਲਾਈ ਕੱਲ ਮੈਂ ਚਲਾਵਾਂ ਇਹਨੂੰ, ਉਹ ਇਕਤਾਲੀ ਪਰ ਗਿਆ।
ਹਾਂ,
ਉਹ ਮੈਂ ਦੇਖ ਤਾਂ ਲੈ, ਸੂਈ ਤੈਨੂੰ ਟੇਢੀ ਲੈਂਦੀ ਚਾਲੀ ਪਰ ਹੀ।
ਉਹ ਹਲੇ ਚਾਲੀ ਚਾਰ ਕੇ ਦਿਨ ਨਿਕਲਣੀ ਆ ਵੀ ਚਾਲੀ ਆ ਕਿ ਕਿੰਨੀ ਆ, ਫੇਰ ਨਹੀਂ ਪਤਾ
ਹਾਂ
ਉਹ
ਲੱਗਣਾ ਵੀ
ਹਾਂ, ਫੇਰ ਨੀ।
ਐਨੇ ਨੂੰ ਫਿਰ ਇਹਨੇ ਰਮਾ ਵੀ ਹੋ ਜਾਣਾ।
ਕਿੱਥੇ ਜਾਂਦੀ ਆ।
ਕਹਿੰਦਾ ਉਂਝੋ ਨਾ, ਕਹਿੰਦਾ ਸੀਜ ਮਾਰ ਲਿਆ, ਇੰਜਣ ਨਵਾਂ ਹਵਾ ਕਰਵਾਇਆ
ਹਾਂ, ਹੁਣ ਤਾਂ ਚਾਲੀ ਦਾ ਪਹਿਲਾਂ ਤੀਹ ਤੇ ਰੱਖਦਾ ਇਹਨੂੰ।
ਉਹ ਤੁਸੀਂ ਓਏ ਅੱਜ
ਹਾਂ, ਨਹੀਂ ਆਏ ਕਰੇ ਕਰੀ ਕਢੋ ਕੇ ਲੈ ਕਰੀ।
ਉਹ ਐ ਸਟਾਰਟ ਕਰ ਲੈ ਕਰ, ਹੁਣ ਜੇ ਕਰ ਇਹ ਸੀ ਇੰਜਣ ਨਹੀਂ ਹੋ ਗਿਆ।
ਉਹ ਦਲਵੀਰ,
ਕਹਿੰਦਾ ਬਾਈ, ਕਹਿੰਦਾ ਵੀਹ ਕੁ ਦਿਨ ਕਹਿੰਦਾ ਆਰਾਮ ਨਾਲ ਚਲਾਇਓ ਯਾਰ।
ਮੋਟਰਸਾਈਕਲ ਮੋਟਰਸਾਈਕਲ ਇਹ ਭਜਾਉਂਦੇ ਤਾਂ ਮੈਂ ਕਦੇ ਦੇਖੇ
ਓ ਯਾਰ, ਚਾਰ ਪੰਜ ਦਿਨ ਚੱਲ ਬਹੁਤ ਹੁੰਦਾ।
ਉਹ ਯਾਰ
ਨਹੀਂ।
ਹਾਂ।
ਮੇਰੀ ਗੱਲ ਸੁਣ ਲਾ,
ਭਜਾਉਂਦੇ ਨਹੀਂ ਅਸੀਂ, ਆਰਾਮ ਨਾਲ ਚਲਾਉਂਦੇ ਹਾਂ
ਚਾਚੇ, ਮੋਟਰਸਾਈਕਲ ਤੁਹਾਡੇ ਕੋਲ ਭੱਜਦਾ ਨਹੀਂ ਹੈਗਾ। ਪਤਾ ਕਿਆ ਇਹਨਾਂ ਦੇ ਚੱਲਦਾ ਏ, ਜਿੰਨੇ ਗੇਅਰ ਪਾਏ ਵੇ ਆ
ਇਹ,
ਸਾਰੇ।
ਉਕਣੇ ਕਲੱਚ ਛੱਡਣਾ ਬੰਦ ਮੋਟਰਸਾਈਕਲ, ਚਾਬੀ ਤਾਂ ਕਦੇ ਲਾਈ ਨਹੀਂ।
ਹਾਂ।
ਠੀਕ ਆ, ਉਹ ਹੋ ਗਿਆ ਨਾ ਸਟੈਂਡ ਚੱਕਣਾ, ਉਕਣੇ ਗੇਅਰਾਂ 'ਚ ਕਿੱਕਾਂ ਮਾਰੀ ਜਾਣੀਆਂ ਬਾਜਿਆਂ ਵਾਂਗੂ, ਫਿਰ ਗੇਅਰ ਘੰਟਾ ਕੱਢਦੇ ਨੂੰ ਲੱਗ ਜਾਣਾ, ਉਹ ਕੰਮ ਖਰਾਬ ਕਰਦਾ ਇਹਦਾ ਹੁੰਦਾ।
ਹੂੰ।
ਉਹ ਇਹਦਾ ਕਈ ਵਾਰ ਸੁੱਚ ਵੀ ਨਹੀਂ ਔਨ ਕਰਦੇ ਹੈ ਤਾਂ ਵੀਰ,
ਹਾਂ,
ਇਹਨਾਂ ਦੀ ਜਿਹੜੀ ਬਾਈ ਦਿਮਾਗ ਹੁੰਦਾ, ਉਹ ਗ੍ਰਿਡ 'ਚ ਹੁੰਦਾ ਵੀ ਲਾਈਟ ਆ ਗਈ, ਭੱਜ ਗਈ, ਉਹ ਕੰਮ ਆ।
ਸੁੱਚ ਨਹੀਂ ਔਨ ਗਿਆ ਜਿਹਨੇ ਬੁਲਟ ਦੀ ਦੇ ਇੱਕ ਲੱਗ ਇੱਕ।
ਕੱਲ ਦਾ ਕਿਆ ਕਰਿਆ ਸੀ? ਕੱਲੇ ਲੈ ਕੇ ਆਂਦਾ।
ਹੁਣ ਮੋਟਰਸਾਈਕਲ ਕਿੰਨਾ ਟਾਈਮ ਹੋ ਗਿਆ ਖੜੇ ਨੂੰ, ਚਾਬੀ ਆਉਣੇ ਆ ਚਾਬੀ।
ਉਹ ਹੈਲੋ, ਹੁਣ ਮੇਰੀ ਗੱਲ ਸੁਣ ਲੈ ਹੁਣ। ਤੇ ਅੱਗੇ ਕੱਲੇ ਲੈ ਕੇ ਆਂਦਾ ਆ,
ਹਾਂ,
ਐ ਟਾਈਮ ਲੈ ਕੇ ਆਂਦਾ।
ਦੇਖ ਲੈ, ਅੱਸੀ ਕਿਲੋਮੀਟਰ ਚੱਲ ਗਿਆ।
ਲੈ, ਐ ਟਾਈਮ ਲੈ ਕੇ ਆਂਦਾ।
ਐ ਟਾਈਮ ਲੈ ਕੇ ਅੱਸੀ ਕਿਲੋਮੀਟਰ ਚੱਲ ਗਿਆ ਇਹ।
ਵੀਹ ਦੀ ਸਪੀਡ ਹੈ ਬਾਈ, ਨਾਲੇ ਸਪੀਡ ਵੀਹ ਦੀ ਫਿਰ
ਹੈ
ਹਾਂ,
ਅੱਸੀ ਕਿਲੋਮੀਟਰ।
ਹਾਂ, ਵੀਹ ਸਪੀਡ ਬਣਾ ਨਾਲੇ ਅੱਸੀ ਚੱਲ ਗਿਆ।
ਓਏ, ਆ ਟਾਇਰ ਘਮਾਉਣ ਤੇ ਰੱਖਿਆ ਮੈਂ ਇਹਨਾਂ ਨੇ ਘਰ।
ਕੱਲ ਇਹ ਟਾਈਮ ਆਇਆ ਯਾਰ, ਅੱਸੀ ਕਿਲੋਮੀਟਰ ਹਿਸਾਬ ਲਾ ਲਾ ਤੂੰ।
ਆ ਨਵੇਂ ਮੀਟਰ ਪਵਾਏ ਤੇ ਨਵੇਂ ਮੀਟਰ ਪਵਾਏ।
ਤੈਂ ਤਾਂ ਨੀ ਟਾਇਰ ਘਮਾਇਆ ਕੱਲ ਆ ਟਾਇਰ
ਕਿੱਥੇ ਲੈ ਕੇ ਆਏ ਜਾ?
ਖੇਤਾਂ ਨੂੰ ਚੱਲਦਾ।
ਆਹ।
ਅੱਸੀ ਕਿਲੋਮੀਟਰ ਖੇਤਾਂ ਨੂੰ ਆਦੇ ਨਾ, ਐ ਹਿਸਾਬ ਨਾਲ ਤਾਂ ਐਵਰੇਜ ਕੱਢ ਲਾ, ਤੇਲ ਹੀ ਪਹਿਲਾਂ ਤਾਂ ਪੂਰਾ ਨਹੀਂ ਹੁੰਦਾ।
ਹਾਂ,
ਹੈ।
ਉਹ ਜਿਹੜਾ ਇੱਕ ਹੈ, ਦੂਆ ਵੀ ਆਉਣਾ ਜਾਂ ਫਿਰ ਇਹਨਾਂ ਦੀ ਜਾਣੀ ਕਿ ਇੱਕ ਸੌ ਵੀਹ ਹੋ ਜੂਗੀ ਰੋਜ਼ ਦੀ।
ਹਾਂ, ਫੇ ਚਾਲੀ ਚਾਲੀ ਚੱਲ ਲੂੰਗੇ, ਹੋਰ ਕੀ।
ਚਲਾਈ ਬਹੁਤ ਆ।
ਉਹ ਤੂੰ ਟਾਇਰ ਤਾਂ ਨਹੀਂ ਘਮਾਉਂਦਾ ਘਰ?
ਪਰ ਇੱਕ ਗੱਲ ਆ ਬਾਈ, ਉਹ ਉੱਥੇ ਦੇ ਘਰ ਤੇ ਵੀ ਉਰੇ ਤੱਕ ਆਉਣਾ ਮੋਟਰਸਾਈਕਲ ਕਿੱਕ ਮਾਰ ਕੇ ਹੀ ਆਉਂਦੇ ਆ।
ਹਾਂ।
ਕਿੱਕ ਦੇ ਮਾਰਨੇ ਹੁਣ
ਉਹ ਫਿਰ ਇੱਥੇ ਆਏ ਵੇ ਸੀ ਘਰ ਨੂੰ ਮੈਂ।
ਇਹਦਾ ਰੌਣਕ ਮੇਲਾ ਪੂਰਾ ਹੋਇਆ ਬਾਹਰ ਆਇਆ
ਹਾਂ
ਉਹ ਖੜ ਜਾ,
ਸਾਡੇ ਚ।
ਨਜ਼ਾਰਾ ਬੰਨਿਆ
ਦਸ ਕਿਲੋਮੀਟਰ ਤੱਕ ਅੱਗੇ ਤਾਂ ਗੰਨਾ ਪੈ ਗਿਆ ਇਹਨਾਂ ਨੂੰ ਹੁਣ।
ਹੈ ਉਹ ਫਾਲੇ ਪਾ ਲਿਆਈਏ ਇੱਕ ਹੋਰ ਜੋੜੀ,
ਤਿੰਨ ਚਾਰ ਗੇੜੇ ਲੱਗ ਲਏ।
ਹਾਂ।
ਫਾਲੇ ਜੋੜੀ ਪਾ ਕੇ ਲਿਆਉਣੀ ਇੱਕ ਹੋਰ।
ਕਿੱਥੇ ਤੇ?
ਭਾਈ, ਫਾਲੇ ਵੀ ਹੋ ਗਏ ਤਿਆਰ ਗੁਲਾਬ ਬਾਈ ਵਾਲੇ।
ਗਲਾ ਭਾਈ ਵਾਲੇ ਤਿਆਰ ਆ, ਛੱਡ ਕੇ ਆਉਣੇ ਕੱਲ ਨੂੰ। ਮੈਂ ਸਾਹਿਬ ਨੂੰ ਜਾਣਾ ਫਿਰ।
ਸਾਹਿਬ ਉਹਨੇ ਨਹੀਂ ਤੈਨੂੰ ਜਿਹੜੀ ਸ਼ਰਤ ਕਿਹਾ, ਉਹ ਸ਼ਰਤ ਕਬੂਲ ਕਰ ਲੈ, ਦਲਬੀਰ ਨੂੰ ਵੀ ਲੈ ਚੱਲਾਂਗੇ।
ਹਾਂ,
ਕਿਹੜੀ ਸ਼ਰਤ?
ਕਿਹੜੀ ਸ਼ਰਤ?
ਯਾਰ ਮੇਰੀ ਗੱਲ ਸੁਣ ਬਾਈ, ਟੈਂਪੂ ਜਿਹੜਾ ਕਰੀ ਫਿਰਦਾ ਉਹ ਚੱਲਦਾ ਪਹਿਲਾਂ ਕਿਸ਼ਤਾਂ ਪਰ ਆ, ਉਹ
ਟੈਂਪੂ ਕਰਨਾ ਕਹਿੰਦਾ।
ਹਾਂ।
ਇੰਨਾ ਲੰਬਾ ਰੂਟ ਆ, ਠੀਕ ਆ, ਉੱਪਰ ਤੇ ਉਹਨੇ ਸਿਰ ਖਾ ਲੈਣਾ, ਇੰਜਣ ਸਾਰਾ ਉਹਦਾ
ਹੂੰ।
ਤੇ ਮੈਂ ਤੁਹਾਨੂੰ ਸਾਹ ਫਿਰ ਇੱਕ ਹੁਣ
ਬੋਲਦਾ।
ਹਾਂ,
ਹਾਂ,
ਕਾਈ ਟਰਾਲੀ ਹੈਗੀ ਬੇਲੀ।
ਹਾਂ, ਇਹਦੇ ਵਾਲੀ ਗੱਡੀ ਦੇ ਮਗਰੇ ਪਾ ਲਾ।
ਗੱਡੀ ਮਗਰ ਪਾ ਲਾ।
ਗੱਡੀ ਨੂੰ ਹੁੱਕ ਵੀ ਚਾਹੀਦੀ ਹੈ।
ਲਵਾ ਦਿੰਨੇ ਆ ਹੁੱਕ ਨੂੰ ਕਿਹਾ ਪਈ ਆ ਆਪਣੇ ਕੋਲ, ਦਸ ਮਿੰਟ ਲਾਉਣੇ।
ਉਹ ਕਦੋਂ ਮਿੰਟ ਲਾਉਣੇ ਲਾਉਣ ਨੂੰ। ਹਾਂ, ਹੈਗੀ ਪਿੱਛੇ ਉਹਦੇ।
ਹੈਗੀ ਐ।
ਹੈਗੀ ਹੈ।
ਹਾਂ ਹਾਂ, ਉਹ ਸੈਂਚਾ ਬਣਿਆ ਵਾ ਬਸ ਪਾਉਣਾ।
ਉਹ ਹੌਲੀ ਹੌਲੀ ਚੱਲਦੇ ਆ ਫਿਰ।
ਚਲੋ ਟਰਾਲੀ ਬਾਈ ਆਪਣੇ ਰੱਖ ਲਾ।
ਹਾਂ, ਉਹ ਨਹੀਂ, ਜੀਪ ਨਹੀਂ ਜਾਣੀ, ਜੀਪ ਨੇ ਜੀਪ ਦੁੱਗਣੀ ਪੈ ਜਾਣੀ ਆਪਾਂ ਨੂੰ ਬਹਿ।
ਜੀਬ ਨਹੀਂ, ਉਹ ਜੀਬ ਦਾ ਬਾਵੇਂ ਕੀ ਬਣੀ ਤੈਨੂੰ, ਗੱਡੀ ਆਰਾਮਦਾਰੀ ਜਾਂ ਬਹਿ ਕੇ ਜਾਉਂਗੇ ਆਪਾਂ।
ਹਾਂ,
ਗੱਡੀ ਕਾਲੇ ਵਾਲੀ ਟਰਾਲੀ ਲੈ ਲੈਂਦੇ ਆ, ਕਿਹੜਾ ਜਵਾਬ ਦੇਣ ਲੱਗਿਆ।
ਹਾਂ,
ਉਹਨੂੰ ਪਹਿਲਾਂ ਬਾਈ ਹਵਾ ਪੈਂਚਰ ਲਵਾਉਣੇ ਪੈਣੇ, ਹਵਾ ਭਰਾਉਣੀ ਪੈਣੀ ਜਾਂ ਤੇਲ ਕਰਾ ਲਿਆ।
ਜੱਗੇ ਵਾਲੀ ਟਰਾਲੀ ਕਿੱਥੇ? ਜੱਗੇ ਨਾਲ
ਉਹ ਹਾਂ, ਉਹ ਠੀਕ ਆ।
ਉਹ ਨਹੀਂ ਹੈਗੀ।
ਉਹ ਲਿਆਉਂਦੇ ਆ ਕਿਤੇ ਰਿਸ਼ਤੇਦਾਰ ਕੋਲ, ਫੇਰ ਛੱਡ ਆਉਂਗੇ।
ਪੁੱਛ ਲੈ ਕਿੱਥੇ ਆ ਜੱਗੇ ਨੂੰ ਪੁੱਛ।
ਹਾਂ,
ਟਰਾਲੀ ਦਾ ਕੋਈ ਹੋਰ ਗੱਲ। ਉਹ ਸਭ ਤੇ ਨਜ਼ਾਰਾ ਗੱਗਿਆ
ਟਰਾਲੀ ਦਾ ਹੀ
ਕਿਤੇ ਫਾਲੇ ਕਿਤੇ ਐ ਵੱਜਣਾ ਸੌ ਪਰ ਜਿਆਦੀ ਹੋਵੇ ਗੱਡੀ ਉੱਤੇ।
ਮੈਂ ਅੱਗੇ। ਨਹੀਂ ਨਹੀਂ
ਆਪੇ ਚਲਾਉਣੀ ਇਹਨੇ।
ਨਾ ਇੰਨੀ ਤੇਜ਼ ਨਹੀਂ ਆਪਾਂ ਨੇ ਲੈ ਕੇ ਆਰਾਮ ਨਾਲ ਜਾਣੀ ਗੱਡੀ।
ਯਾਰ, ਰਾਤ ਹਜੇ ਮੈਂ ਸੋਚਦਾ ਹੀ ਰਵਾਂ, ਗੱਗੇ ਵਾਲੀ ਗੱਡੀ ਨੂੰ ਹੁੱਕ ਲਵਾ ਦਿੰਦੇ ਆ, ਜਿਹੜਾ ਗੱਗਾ ਥੋੜਾ ਬਹੁਤਾ ਲੈ ਕੇ ਜਾਂਦਾ ਸਮਾਨ, ਉਹ ਦਸ ਬੋਰੀਆਂ ਲੈ ਕੇ ਗਏ ਆ, ਪਿੱਛੇ ਟਰਾਲੀ 'ਚ ਰੱਖ।
ਤੂੰ ਨਾ ਹੁੱਕ ਨਾ ਲੋਈ ਹੁੱਕ, ਮੈਂ ਕਿੰਨਾ ਪਾਲੇ ਕਰਨਾ ਜਿੰਨਾ ਕਾ ਹੈਗਾ ਅੱਸੀ ਕੁਇੰਟਲ ਮੈਂ ਪਾ ਲਿਆ ਉਸ ਤੇ।
ਰਹਿਣ ਦੇ ਬਾਈ, ਉਹ
ਐ ਰੇੜੀ ਲੈ ਕੇ ਤੁਰ ਪਿਆ ਕਰਨਾ।
ਇਹਨੇ ਬੰਬੇ ਨਾਲ ਬੇਇੱਜ਼ਤੀ ਕਰ ਦੇਣੀ।
ਇਹਨਾਂ ਕਿਹੜਾ ਮੀਂਹ ਪੈਂਦਾ ਅੱਜ ਹੀ ਦੇ ਚੱਲਦੇ ਆ।
ਰੇੜੀ ਵਾਲੀ ਪਰਚੀ ਹੈ।
ਹਾਂ,
ਚੱਲ ਦੇਖਦੇ ਆ, ਕੱਲ ਨੂੰ ਛੱਡੇ ਹੋਣਾ ਯਾਰ।
ਆ ਦੇਖੋ ਗੱਡਾ ਟੈਂਪੂ ਹੋਰ ਦੇਖੋ
ਇੱਕ
ਅੱਜ ਕਹਿੰਦਾ ਤਾਂ
ਵਧੀਆ।
ਭੈਣੀ ਦਾ ਮੁੰਡਾ ਜਿਹੜਾ ਪਹਿਲਾਂ ਪੁੱਛਿਆ ਆਪਾਂ ਨੇ,
ਉਹ ਚਾਚੇ ਪਤਾ ਕਿਆ ਯਾਰ, ਲੰਬਾ ਰੂਟ ਆ ਯਾਰ, ਰਿਸਕ ਵਾਲਾ ਕੰਮ ਥੋੜੀ
ਕਿਹੜਾ
ਆਟੋ ਜਿਹੇ ਵਾਲਾ ਹੈ ਨੀ ਇੱਕ ਭੈਣੀ ਉੱਥੇ ਦਾ ਮੁੰਡਾ ਤਾਂ ਇੱਕ ਹੋਰ
ਯਾਰ ਉੱਥੇ ਲੈਣਾ ਆਪਾਂ ਨੇ।
ਉਹ ਆਹੋ, ਇੰਨਾ ਲੰਬਾ ਸਫ਼ਰ ਆ, ਕੋਈ
ਭੈਣੀ ਦਾ ਤਾਂ ਨਹੀਂ
ਉਹੀ ਗੱਲ ਹੈ।
ਚੱਜ ਦਾ ਕੰਮ ਨਹੀਂ।
ਹੈਗਾ ਤਾਂ ਇੱਕ ਯਾਰ ਹੋਰ
ਯਾਰ ਉੱਪਰ ਤੇ ਬਹਿ ਕੇ ਵਿੱਚ ਜਾਣਾ
ਹੂੰ।
ਟਾਇਰ ਛੱਡਣੇ ਤੇ ਆਪਾਂ ਪਹਿਲਾਂ ਗੱਲ ਨਹੀਂ ਕਰਦੇ ਸੀ।
ਤੇ ਆਉਣਾ ਵੀ ਆ।
ਇਹ ਹੈ ਉਹ ਉਹ ਆਊ ਕੋਲ ਦੂਆ
ਮੈਂ ਕਿਹਾ ਮਹਿੰਦਰਾ ਜੀਪ ਕਰ, ਉਹ
ਹਾਂ, ਫਾਈਬਰ ਦੀ
ਪਿੱਛੇ ਛੋਟਾ
ਭੱਜਦੀ ਆ, ਉਹ
ਲਿਆਉਣਾ ਉਹਨੂੰ।
ਹਾਥੀ ਆਈ ਉਹ ਕੋਲ ਵੀ ਆ,
ਤਾਂ ਉਹ ਮਾਰਨਾ ਘੰਟੇ ਚ ਆਉਣ
ਹਾਂ,
ਪਰ ਉਹਦਾ ਅੰਦਰ ਸਿਸਟਮ ਵਧੀਆ ਬਹਿਣੇ ਵਾਲਾ,
ਜਾਣਾ। ਹਾਂ,
ਪੁੱਛਣਾ ਹੈ ਬੰਦਾ,
ਮਤਲਬ ਦੋ ਦਿਨ ਬਹਿ ਨੇ ਉਹਦੇ ਆਰਾਮ ਕਰ।
ਤੇਰੇ ਬੰਦੇ ਆ
ਪੁੱਛ ਕਰ ਫੋਨ,
ਸੀਟ ਸੀਟ
ਸਾਡੇ ਡੈਡੀ ਨੂੰ
ਕਿੰਨੇ ਪੈਸੇ ਕਹਿੰਦੇ ਆ?
ਸੀਟ ਬਹੁਤ ਬੜੀ ਆ ਉਹਦੀ।
ਕੀ ਨੂੰ
ਡੈਡੀ ਨੂੰ ਫੋਨ ਕਰ ਕਰ ਗੱਡੀ ਵਾਲੇ ਭੇਜ, ਉਹਨੇ ਮਿੰਟ ਦਸਾਂ ਚ ਭੇਜ ਦੇਣੀ ਉਰੇ।
ਬਾਈ ਬੰਦੇ ਨੂੰ ਕਰ ਫੋਨ ਉਹਨੇ ਹੁਣ ਕਰ ਦੇਣੀ ਆ।
ਉਹ ਦਸਾਂ ਤਾਂ ਭੇਜ ਦੇਣੀ, ਪੈਸੇ ਵੀ ਦੇਖਣੇ ਆਪਣੇ ਹੱਕ 'ਚ ਵੀ ਹੋਵੇ ਬੰਦਾ, ਕਿਤੇ ਇੱਥੇ ਦਸ ਹਜ਼ਾਰ ਮੰਗੇ।
ਫਿਰ ਹੁਣ ਇਹ ਦੇਖ ਓਏ, ਕਹਿੰਦਾ ਆਪਣੀ ਗੱਡੀ ਨਾਲ ਲੈ ਚੱਲਦੇ ਟੈਂਪੂ ਤੇ, ਉਹ ਵੀ ਤਾਂ ਦੁੱਗਣਾ ਹੀ ਹੋ ਗਿਆ।
ਮੈਂ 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 ਕਿਹਾ ਪੈਣਾ ਸਗੋਂ
ਮੰਨਦੇ ਨਹੀਂ, ਇਹ ਪੁੱਠੇ ਸਾਈਡ ਨੂੰ ਚੱਲਣੇ ਵਾਲੇ ਆ।
ਉਹਦਾ ਮਹਿੰਗਾ ਪੈਣਾ ਕੰਮ।
ਇਹਨੂੰ ਗੱਡੀ ਜਿਹੜੀ ਹਜ਼ਾਰ ਮਹਿੰਗੀ ਲੱਗਦੀ ਉਹੀ ਕਰ ਲਾ, ਵਧੀਆ ਗੱਲ ਆ ਬਸ
ਹਾਂ, ਉਹ ਵਧੀਆ ਹੈ।
ਹਜ਼ਾਰ ਰੁਪਏ ਹੀ ਪੈ ਜੂ ਯਾਰ ਹੱਦ।
ਵੀ ਜੇ ਨਾਲ ਬਹਿ ਕੇ ਚੱਲੇ ਆਈਏ
ਟੈਂਪੂ ਕਰ ਲੈਂਦੇ ਆ ਫਿਰ।
ਉਹ ਟੈਂਪੂ ਨਹੀਂ ਬਾਈ ਆ ਜਾਣਾ, ਟੈਂਪੂ ਨੇ
ਟੈਂਪੂ।
ਉਹ ਛੋਟਾ ਹਾਥੀ ਜਾਊਗਾ ਨਹੀਂ ਯਾਰ।
ਤਾਂ ਉਹ ਸਿਰ ਖਾ ਲੈਂਦਾ ਏ, ਇੰਜੜੇ ਬੋਲੀ ਜਾਂਦਾ ਉਹਦਾ।
ਸਾਲਾ ਛੋਟੇ ਹਾਥੀ ਨੂੰ ਦੱਸ, ਛੋਟਾ ਹਾਥੀ ਉਹ ਨਹੀਂ ਜਿਹੜਾ ਉਹ ਹੈ ਦੂਆ, ਜਿਹੜਾ ਇੱਕ ਬੜਾ ਹਾਥੀ ਹੁੰਦਾ।
ਇੰਜਣ ਘਰਾਂ ਰੱਖ, ਉਹਦਾ ਇੰਜਣ ਘਰਾਂ ਰੱਖ ਦਿਓ।
ਨਾ ਨਾ, ਉਹ ਠੀਕ ਆ, ਉਹਦੀ ਸੀਟ ਬੜੀ ਹੁੰਦੀ
ਉਹ ਇਹਨੂੰ ਪੁੱਛ ਫਿਰ, ਇਹਦੇ ਕੋਲ ਆ,
ਉਹ ਜਿਹੜਾ ਛੋਟੇ
ਆ।
ਉਹ ਇਹਦੇ ਕੋਲ ਆ, ਇਹਦੇ
ਹਾਥੀ ਤੇ ਬੜਾ ਏ ਥੋੜਾ ਜਿਹਾ।
ਉਹ ਰਘਵੀਰ ਵਾਲੇ ਮੁੰਡਾ ਭੈਣ
ਕੋਲ ਆ, ਇਹਦੇ ਕੋਲ ਆ, ਭੈਣੀ ਵਾਲੇ ਕੋਲ, ਰਘਵੀਰ ਦੇ ਕੋਲ।
ਹਾਂ, ਮੈਂ
ਹਾਂ, ਉਹ ਠੀਕ ਆ, ਨਵਾਂ ਨਵਾਂ ਟੈਂਪੂ
ਫਗਵਾਰੀ ਪਾ, ਉਹਨੂੰ ਪੁੱਛ ਲਾ, ਪੁੱਛ ਲਾ।
ਨਵਾਂ ਟੈਂਪੂ ਨਾਲੇ ਉਹੀ ਤੈਨੂੰ ਉਹੀ ਕਹਿੰਦਾ ਮੈਂ।
ਐ ਪਾ ਰਘਵੀਰ ਵਾਲੇ ਮੁੰਡੇ ਪਾ
ਪਾਸ਼ੇ ਦੇ ਮੁੰਡੇ ਕੋਲ।
ਹਾਂ ਹਾਂ ਹਾਂ, ਉਹੀ ਉਹੀ
ਪਾਈ ਆਉਂਦਾ ਉਹ।
ਉਹ
ਹਾਂ,
ਲੈ
ਉਹੀ ਉਹੀ
ਹਾਂ,
ਫਿਰ ਚੱਕ ਮੋਟਰ ਚੱਲੀਏ ਅਸੀਂ ਸਾਡੇ ਜਾ ਕੇ ਆਏ ਅਸੀਂ ਇੱਕ ਮਿੰਟ।
ਉਦੋਂ ਤੈਨੂੰ ਕਿਹਾ ਨਹੀਂ ਤਾਂ ਮੈਂ ਤੈਨੂੰ ਉਦੋਂ ਪੁੱਛਿਆ ਤਾਂ ਆਪਾਂ ਨੇ।
ਕੇ ਆਏ ਨਾ ਲੈ ਬੋਲਟ ਤਿੰਦੇ ਵਾਲਾ,
ਹੜਤਾ ਜਾ, ਸਾਹ ਤਾਂ ਲੈ ਲਾ।
ਅਸੀਂ
ਤਿੰਦੇ ਵਾਲਾ।
ਹੁਣੀ ਨਾ ਤੁਰ ਪਈ।
ਗੱਲ ਕਰਕੇ ਹੁਣੀ ਦੱਸ ਦਿਆ ਕਿ ਤੁਹਾਨੂੰ ਵੀ ਕਿਆ ਕਹਿੰਦਾ ਉਹ।
ਨਾ ਨਾ, ਹੁਣੀ ਨਾ ਤੁਰ ਪਈ।
ਉਹ ਨਹੀਂ, ਅਸੀਂ ਗੱਲ ਕਰਕੇ ਹੁਣੀ ਆ ਕੇ ਤੁਹਾਨੂੰ ਦੱਸ ਦੇ ਵੀ ਕਿਆ ਕਹਿੰਦਾ।
ਕਿਆ ਗੱਲ ਕਰਨੀ ਸਮਾਧ।
ਉਹ ਕਰ ਲਈ
ਆ ਗਏ ਅਸੀਂ ਬਾਪੂ
ਉਹ ਪੱਕਾ ਕੰਮ ਕਰਕੇ
ਗੱਲ,
ਆਹੀ ਦੇ।
ਆਇਓ।
ਉਹ ਜਾਇਆ ਹੀ ਇਹਦੇ।
ਇੱਕ ਮਿੰਟ ਬਹਿ ਜਾ ਤੂੰ, ਆ ਜਾ।
ਉਹ ਬਾਪੂ ਨੂੰ ਇਹ ਗੱਲ ਕਰਨੀ।
ਤੂੰ ਯਾਰ ਮੇਰੇ ਲੋਕਾਂ ਦੇ ਖੇਤਾਂ 'ਚ ਪਾਣੀ ਭਰ ਜਾਣਾ ਉੱਧਰ।
ਉਹ
ਨਹੀਂ ਵੜਦਾ।
ਉਹ ਚੱਲ
ਉਰੇ ਨਹੀਂ ਹੈਗਾ, ਉਹ ਰੋਪੜ ਹੁੰਦਾ।
ਚੱਲ ਤੂੰ ਆਪ
ਉਹ ਫੋਨ ਨੰਬਰ ਲੈ ਲੋ,
ਉਹ ਜਾਇਆ ਜਾਇਆ, ਉਹ ਜਾਇਆ, ਜਾਓ ਜਾਇਆ, ਮਰ ਜਾ, ਜਾਓ ਜਾ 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 ਜਾ,
ਨੰਬਰ ਤਾਂ ਮੈਂ ਦੇ ਦਿੰਦਾ, ਉਹ ਨੰਬਰ ਤਾਂ ਤੈਨੂੰ
ਉਹ ਜਾ ਹੀ ਆ ਜਾ।
ਉਹ ਜਾਇਆ।
ਦੇ ਦਿੰਦਾ, ਉਰੇ ਹੈ ਹੀ ਨਹੀਂ।
ਮੈਂ ਫੋਨ ਕਰ ਲਾ ਉਹਨੂੰ,
ਲੈ, ਉਹ ਵੀ ਤਾਰ ਤਾਂ ਉੜਦਾ ਗੁਰ ਤੇ ਆਪ ਵੀ ਉਤਰ ਗਿਆ।
ਫੇਰ ਫੋਨ ਫੇਰ ਮੈਂ ਬਾਈ ਫੋਨ ਆ ਪੁੱਛ ਕਿੱਥੇ ਆ, ਗੱਲ ਕਰ ਲਾ ਉਹਨਾਂ ਕਾ ਕੈਰੇਟ ਲਊਂਗਾ ਭਾਈ, ਫਗਵਾੜੇ ਜਾਣਾ।
ਫੋਨ ਨੰਬਰ ਲੈ ਯਾਰ।
ਇਹਦੀ ਸਾਲੇ ਦੀ ਜਵਾਨ ਨਹੀਂ ਹੈਗੀ।
ਉਹ ਦੋ ਗੱਡੀਆਂ ਦਾ ਬਾਈ ਉਹ ਸਸਤਾ ਪੈਣਾ।
ਓ
ਹਾਂ,
ਐਨੇ
ਚਾਚਾ,
ਇਹਦੀ ਕੋਈ ਜਵਾਨ ਨਹੀਂ ਸਾਲੇ ਦੀ।
ਚਾਚਾ ਵੀ ਤਾਰ ਤਾਂ ਉੜਦਾ ਗੁਰ ਤੇ ਆਪ ਵੀ ਉਤਰ ਗਿਆ।
ਮੈਂ ਆਪੇ ਗੱਡੀ ਕਰ ਲੈਣੀ ਕੋਈ ਯਾਰ, ਮੈਂ ਆਪੇ ਕਰ ਲੈਣੀ ਗੱਡੀ ਕੋਈ।
ਐਨੇ ਉਤਰਦੇ।
ਇਹਦੀ ਗੱਲ
ਉਹ
ਪੱਪੇ ਨਹੀਂ
ਕਰੂੰਗਾ ਕਿਤੇ ਰਹਿ ਜੂਗੇ।
ਲਾ ਫੋਨ ਲਾ,
ਥੋੜਾ ਲੰਬੜੋ ਪਤਾ ਥੜਿਓ।
ਉਹ ਬਹਿ ਜਾਓ ਤੁਸੀਂ।
ਹਾਂ,
ਐ ਸੌਰੀ।
ਹਾਂ,
ਬਹਿ ਜਾਓ ਮਾਰਦਾ ਗੱਲਾਂ।
ਓਏ ਫੋਨ ਮਾਰ ਲਾ, ਫੋਨ ਲਾ ਉਹਨੂੰ, ਫੋਨ ਲਾ, ਫੋਨ ਲਾ।
ਮੁੰਡੇ ਨੇ ਫੋਨ ਲਾ,
ਫੋਨ ਲਾ ਕੇ ਉਹਦਾ ਨੰਬਰ ਲੈ ਪਹਿਲਾਂ।
ਆਪਾਂ ਜਿਹਦੇ ਨਾਲ ਕਰਤੀ ਗੱਲ ਕਰਤੀ ਪੱਕੀ।
ਉਹਨਾਂ ਐਸਟੀਮੇਟ ਬਣਾ ਲਾ।
ਦੱਸ ਕਿੱਥੇ ਮੁੱਕਰੇ ਦੱਸ।
ਹਾਂ, ਤੂੰ ਭੈਣ ਚੋਂ ਮੁੱਕਰ ਜਾਂਦਾ।
ਤੂੰ
ਤੂੰ ਲੈ ਨੰਬਰ
ਤੂੰ
ਜਵਾਬ ਤੂੰ
ਫੋਨ ਲਾ
ਗੱਲ ਕਰਾ
ਯਾਦ
ਹੁਣ।
ਪਹਿਲਾਂ ਗੱਲ, ਮੈਂ ਤੂੰ ਗੱਲ ਕਰਾ ਪਹਿਲਾਂ।
ਹੈ, ਤੂੰ ਪਹਿਲਾਂ ਯਾਦ ਕਰਾ ਮੇਰੇ ਕਿੱਥੇ ਮੁੱਕਰਿਆ। ਤੂੰ ਜੋ ਤੂੰ ਯਾਦ ਕਰਾ।
ਤੁਸੀਂ ਮੈਨੂੰ ਤਾਂ ਜਹਾਜ਼ ਤੋਂ ਪਾਣੀ ਲਾਉਣ ਹੈ।
ਤੂੰ ਤਾਂ ਜਦੋਂ ਉਤਰ ਗਿਆ
ਮੈਂ ਕਿਆ ਕਹਿ ਕਹਿੰਦਾ ਛੱਡ ਦੇ ਮੋਟਰਸਾਈਕਲ, ਮੈਂ ਤਾਂ ਉਤਰ ਨਹੀਂ ਤਾਂ।
ਪਹਿਲਾਂ ਟੈਂਪੂ ਲਿਆਓ ਤੁਸੀਂ, ਆ ਚਲਾ ਲੂੰਗਾ।
ਉਹ ਭੈਣੀ ਇੱਕ ਦੋ ਟੈਂਪੂ ਹੈਗੇ ਯਾਰ, ਹੋਰ ਵੀ ਹੈਗੇ।
ਉਹ ਹੈਗੇ ਪੁੱਛਿਆ ਸੀ, ਉਹਦਾ ਮਹਿੰਗਾ ਤਾਂ ਉਹ
ਉਹ ਮੈਂ ਕਿਹਾ ਯਾਰ ਮੇਰੀ ਗੱਲ ਸੁਣ ਲੈ,
ਉਹ ਅਸੀਂ ਮੈਂ ਪੁੱਛਿਆ ਤਾਂ ਹੁਣ ਉਹਨੂੰ ਜਿਹੜਾ ਵੀ ਤਾਂ
ਭੈਣੀ ਦਾ ਨਹੀਂ ਚੌਥੇ ਦਾ, ਉਹ ਉੱਤੇ ਦਾ ਸੋਤਾ ਉੱਤੇ ਦਾ।
ਉਹ ਦੇ ਦਿੰਨਾ ਨੰਬਰ ਇੱਕ ਮਿੰਟ ਦੇ ਯਾਰ।
ਪੁੱਛ ਨੰਬਰ, ਉਹਨੂੰ ਫੋਨ ਕਰ ਲਾ।
ਟੈਂਪੂ ਵੀ ਇਹੋ ਜਿਹਾ ਨਹੀਂ ਚਾਹੀਦਾ ਜਿਹਨੂੰ ਧੱਕਾ ਲਾਉਂਦੇ ਜਾਈਏ।
ਉਹ ਆ ਦੱਸ
ਫਗਵਾੜੇ ਜਾਣਾ, ਉਹ ਕਿਹਾ ਫਗਵਾੜੇ ਆ ਬਸ।
ਉਹ ਚੱਲ ਤੂੰ ਯਾਰ ਨਵੀਂ ਉਹਨੇ ਗੱਡੀ ਲੱਤੀ ਆ।
ਬਾਈ ਇਹਨਾਂ ਨੇ ਸਾਨੂੰ ਭੇਜਤਾ ਇੱਕ ਵਾਰ ਰੂਟਾਵੀਟਰ ਚੱਕਣ ਗਰਬਾਜ ਵਾਲਿਆਂ ਦਾ ਲਿਆ ਤਾਂ ਜਦ ਉਹਦੀ ਸਰਹੰਦ ਜਾ ਕੇ ਗੱਡੀ ਦੀ ਬੈ ਉਹ ਟੁੱਟ ਗਈ ਰਾਟ ਇੰਜਣ ਵਾਲੀ,
ਹਾਂ
ਇੰਜਣ ਖੁੱਲ ਗਿਆ ਸਾਲੇ ਦਾ, ਨਟਾਂ ਦੇ ਬਗੈਰ ਇੰਜਣ ਹੋ ਗਿਆ।
ਇੰਜਣ ਰਾਟ ਟੁੱਟ ਗਏ। ਉਹ ਉਰੇ ਰਾਟ ਟਟਾ ਨੇ ਉਹ ਕਿੰਨੇ ਦਾ ਫਰਕ ਪਿਆ? ਪੰਜ ਸੌ ਰੁਪਏ ਦਾ ਹੈ ਵੀ ਚੱਜ ਇਹ ਠੀਕ ਆ ਵੀ ਚੱਜ ਦਾ ਕਰ ਲਵੇ ਬਾਈ, ਠੀਕ ਹੈ।
ਫੇ ਤੈਨੂੰ ਕਹਿ ਕਿਆ ਕਹਿੰਦਾ ਮੈਂ
ਉਹਦੇ ਰਾਟ ਟੁੱਟ ਕੇ ਇੰਜਣ ਦੀ ਇੱਕ ਟੇਢਾ ਹੋ ਗਿਆ। ਉਹਨੇ ਥਾਲੇ ਨੇ ਕਹਾ ਬੈਲਟ ਨੇ ਉਹ ਫੜਤੀ ਪਾਈਪ ਪਾਣੀ ਵਾਲੀ, ਗੱਡੀ ਲਾਲ ਚ ਆਈ, ਇੰਜਣ ਚ ਧੂਆ
ਜਿਹੜੇ
ਉਹ ਆਏ ਆਏ ਹੈਲੋ, ਉਹ ਗੱਗੇ ਇੰਨਾ ਸ਼ੁਕਰ ਨਾ ਵੀ ਥੱਲੇ ਨਹੀਂ ਗਿਰਿਆ, ਸਾਰੀ ਰਾਤ ਚੈਨ ਕੁੱਪੀ ਲਾਉਂਦੇ ਨੂੰ ਦਿਖ ਲੰਘ ਜਾਂਦੀ ਦਰਖਤ ਨੂੰ ਰੱਖਣੇ ਨੂੰ ਇੰਜਣ।
ਨਿਕਲਦਾ, ਉਤਰ ਹੀ ਲੈ ਕੇ ਉਤਰ ਹੀ ਮੋੜ ਲਿਆਂਦੀ। ਉਹ ਲੈ ਪਾਣੀ ਵੀ ਨਹੀਂ ਪਾਇਆ। ਉਹ ਗੱਡੀ ਵਾਲੇ ਸਾਰੇ ਜਲੈਟਾਂ ਪਰ ਖੜੇ ਕਰੀਏ ਅਸੀਂ, ਦੇਖੇ ਕਰੇ ਵੀ ਅੱਗ ਨਿਕਲਦੀ, ਕਹਿੰਦੇ ਬਾਈ ਗੱਡੀ ਜਗ੍ਹਾ ਨਿਕਲੀ ਯਾਰ ਤੂੰ ਕੁਝ ਨਹੀਂ ਹੁੰਦਾ। ਹੌਲੀ ਹੌਲੀ ਪਿੰਡ ਲਾਤੀ ਲਿਆ
ਓਏ ਓਏ
ਹਾਂ
ਕੇ।
ਜਿਹਦੇ ਟੈਂਪੂ ਕਰਿਆ ਨੇ ਅਸੀਂ ਭੇਜਤਾ ਜੱਗੇ ਡੈਡੀ ਨਾਲ ਉਹ ਲੈਣ ਪੈਪ ਆ ਕਰਾਲੀ ਤੇ ਲੈਣ ਗਏ।
ਹਾਂ ਹਾਂ ਹਾਂ
ਪਹਿਲਾਂ ਤਾਂ ਇਹਨਾਂ ਨੂੰ ਜਾਂਦਿਆਂ ਨੂੰ ਹਨੇਰਾ ਹੋ ਗਿਆ ਉੱਥੇ,
ਚਾ
ਗੁਰਮੁਖ ਨੂੰ ਪੁੱਛਿਆ
ਗੱਡੀ ਤਿੰਨ ਜਗ੍ਹਾ ਖਰਾਬ ਹੋਈ ਆ।
ਹੂੰ
ਉਕਣਾ ਹੀ ਜੱਗੇ ਡੈਡੀ ਕਹਿੰਦਾ ਸੌ ਰੁਪਏ ਦੇ ਕੇ, ਕਹਿੰਦਾ ਉਕਣਾ ਹੀ ਠੀਕ ਕਰਾ ਕੇ ਫੇਰ ਤੋਰ ਲੈ ਕਰੇ।
ਉਹਦੇ ਰੇਟ ਨੰਬਰ ਹੈ ਮੇਰੇ
ਹਾਂ, ਉਹਨੂੰ ਪੁੱਛ ਲਾ ਵੀ ਠੀਕ ਆ।
ਗੱਡੀ
ਰਾਤ ਨੂੰ ਆ ਕੇ ਇੱਥੇ ਬਾੜੇ ਸਲੌਰੇ ਕੋ ਢਾਬੇ ਪਰ ਬਹਿ ਗਏ,
ਉਹ ਉਹਦਾ ਭੋਲੂ ਨਾਲ ਦਾ ਜਿਹੜਾ ਮੁੰਡਾ ਉਹ ਦੂਆ ਚਲਾਉਂਦਾ ਉਹਨਾਂ
ਹਾਂ ਬਸ
ਨਾ ਗੱਡੀ ਸਟਾਰਟ ਹੋਈ ਆ ਨਾ ਇਹ ਸਟਾਰਟ ਹੋਈ।
ਦਾ ਝੱਲੀਆਂ ਦਾ,
ਇਹਨਾਂ ਨੇ ਕਿੱਥੇ ਆਉਣਾ ਤਾਂ?
ਤਿੰਦਾ ਮੈਂ ਜੱਗਾ ਤਿੰਦਾ ਟੈਂਪੂ ਲੈ ਕੇ ਆਇਆ ਅੰਗਰੇਜ਼ ਵਾਲਾ
ਕੌਣ ਬੋਲੂਗਾ?
ਕੈਂਠੇ ਕੈਂਠੇ ਨਾਲ ਦੇ ਉਹ ਵੀ ਤਾਂ ਚਲਾਉਂਦਾ ਕੋਈ ਟੈਂਪੂ।
ਚਲਾ ਕੇ।
ਕਹਿੰਦੇ ਨਹੀਂ
ਗੁਰਮੁਖ ਗੁਰਮੁਖ ਬਾਬੇ ਦਾ ਪੁੱਤਾ ਮੁੰਡਾ ਬਾਬੇ ਦਾ ਨਾ।
ਗੁਰਮੁਖ ਹੈ
ਉਹ ਹਾਂ, ਉਹ ਵੀ ਚਲਾਉਂਦਾ ਚੱਲੀਆਂ।
ਕੌਣ?
ਸੁਖਬੀਰ ਨੂੰ ਪੁੱਛ,
ਉਹ ਰੁਕ ਜਾ ਯਾਰ, ਆ ਗੱਡੀ ਇਹਦੇ ਵਾਲੀ ਨਵੀਂ ਆ ਯਾਰ, ਉਹ ਲੈ ਚੱਲਦੇ ਆ ਸਾਹ ਲੈਣੇ ਆ।
ਉਹ ਰੇਟ ਦਾ ਪਤਾ ਕਰ ਲੋ, ਗੱਲ ਬੰਦੇ ਕਰਨ ਨੇ ਆਪਾਂ ਫੋਨ ਤਾਂ
ਨੰਬਰ ਤਾਂ ਲਓ ਤੁਸੀਂ।
ਲਾਉਣ ਲੱਗਿਆ ਹੋਇਆ
ਆ ਫੋਨ ਹੀ ਕਰਦਾ ਨੰਬਰ
ਚੱਲ ਦੇਣਾ ਹੀ ਅਗਲੇ ਦਾ, ਜਿੰਨਾ ਹੱਕ ਅਗਲੇ ਦਾ ਬਣਦਾ ਉਹ ਤਾਂ ਦੇਣਾ ਹੀ ਪੈਣਾ।
ਵੀ ਹਾਂ ਹੱਕ ਹੱਕ ਦਊਂਗੇ ਨਾ
ਯਾਰ।
ਹੂੰ,
ਜਿੰਨਾ ਇਹੋ ਦੇਣਾ।
ਹੈਲੋ ਕਿਆ ਹਾਲ ਹੈ ਵੀ?
ਨਜਾਇਜ਼ ਨਹੀਂ।
ਉਹ ਯਾਰ ਉਹਦਾ ਨੰਬਰ ਭੇਜੀ ਮਾੜਾ ਜਿਹਾ ਗੱਡੀ ਵਾਲੇ ਦਾ ਮੈਂ।
ਲੈ ਹਲੇ ਇਹਨੇ ਵੀ ਗਾਹਾਂ ਤੇ ਲੈਣਾ। ਕਰ ਕਰ ਲੋ ਕੀ ਭਾਂਡਾ।
ਭਾਈ ਤਾਂ ਸਟੇ ਹੋਈ ਯਾਰ ਅੱਜ
ਨੰਬਰ ਨਹੀਂ ਆਇਆ,
ਆ ਲੈ ਆ ਜਾ ਯਾਰ,
ਹੈ।
ਨੰਬਰ ਆਇਆ ਨਹੀਂ ਉਹ ਤੱਕ
ਅੱਜ ਬਾਈ ਸਪਲਾਈ ਹੋਣੀ ਨਿਕਲੀ ਕਿਹੜੀ?
ਕਹਿ ਦੀ ਤਾਂ ਜਿੰਦਾ ਚਾਹੀਦਾ,
ਜਿਹੜੀ ਆਹ ਨੰਬਰ ਦਾ।
ਇਹ ਨਹੀਂ
ਕਹਿ ਦੀ ਤਾਂ ਜਿੰਦਾ ਚਾਹੀਦਾ ਜੀ ਬਸ। ਦੂਆ ਬਣੇ ਵਾਲਾ ਪਾ ਲੈ ਮੇਰਾ ਬਾਈ ਹੁਣ। ਉਹ ਜਾ ਮੇਰਾ ਬਾਈ ਹੁਣ
ਇਹ ਨਹੀਂ ਆਇਆ ਬਾਈ ਨੰਬਰ ਨੰਬਰ ਸਾਹਿਬ ਹੀ ਉਹਨੇ ਗੱਲਾਂ ਨਾਲੇ ਸਾਰਤਾ।
ਰਹਿ ਜੋ ਨਾ ਦੀ ਜਵਾਨ ਥੋੜੋ ਹੈ ਕੋਈ।
ਆ ਲੈ ਗੱਲਾਂ ਨਾਲੇ ਸਾਰਤਾ।
ਆ ਦੇਖ ਲੈ ਲੰਘ ਗਿਆ।
ਉਹ ਨਹੀਂ ਮੈਂ ਨੰਬਰ ਭੇਜਦਾ,
ਲੈ
ਮੈਂ ਰੋਪੜ ਨੂੰ ਜਾਣਾ ਯਾਰ ਦਵਾਈਆਂ।
ਰਾਤ ਗਈ ਬਾਤ ਗਈ। ਹਾਂ
ਆਓ ਦੇ ਸਾਲਿਆਂ ਨੂੰ ਜਵਾਨ ਨਹੀਂ ਹੈਗਾ ਨੰਬਰਾਂ ਦੀ ਕੋਈ, ਨੰਬਰਾਂ ਦੀ ਕੋਈ ਜਵਾਨ ਨਹੀਂ ਹੈਗੀ।
ਉਹ ਆ ਬੰਨ ਕੇ ਬਿਠਾ ਜੂ।
ਹਾਂ,
ਓਏ ਮੈਂ ਵੀ ਸਟਾਰਟ ਕਰਕੇ ਦੇਖਾਂ।
ਜਾ ਜਾ ਲੱਗ ਜਾ ਲੱਗ ਜਾ, ਕਿਸੇ ਨੇ ਨੀ ਚੱਕਣਾ ਉਰੇ।
ਕਰ ਲੈ ਕਰ ਲੈ। ਹਾਂ
ਅੱਧੀ ਮਜ਼ਬੂਤੀ ਤਾਂ ਛਤਰੀ ਦੀ ਭੈਣ ਚ ਬਕਸਾ ਘਟਾ ਦਿੰਦਾ ਏ ਜਿੱਡਾ ਲਵਾਇਆ ਹੋਇਆ। ਉਹਦੇ ਵੀ ਉਹਦੇ ਵੀ ਤਾਂ ਕਿੱਦਾਂ।
ਇਹਨੇ ਛਤਰੀਓ ਬਾ ਆ ਤੇਰੇ ਲਈ ਠੀਕ ਆ ਡਾਊਨ ਜੀ, ਇਹ ਥੋੜੀ ਛਤਰੀਓ ਬਹੁਤ ਉੱਚੀ ਆ।
ਹਾਂ, ਉਹ ਕੁਲਚੇ ਵਾਲਾ ਲੰਘ ਗਿਆ,
ਹਾਂ ਜਾਂ ਮਰਾ ਲਾ
ਮਾਰ ਹੱਕ, ਮਾਰ ਮਾਰ ਹੱਕ।
ਹੈਗੇ ਪੈਸੇ ਮੇਰੇ ਕੋਲ ਹੈ। ਉਹ ਸੈ ਉਹ ਬਾਈ ਨੂੰ ਮਾਰ ਹੱਥ
ਸਾਹਿਬ ਜੀ ਉਦੋਂ ਨਾ ਮਾਰੀ।
ਕੁਝ ਨਹੀਂ ਮਾਰੀ ਗਿਆ।
ਇੱਕ ਬੜਾ ਤੈਨੂੰ ਹੋ ਜੂਗਾ ਨਹੀਂ ਫਿਰ।
ਇਹਨੂੰ ਨਿਗਾਹ ਮਾਰ ਲਈ ਤੇ ਸਾਹਮਣੇ।
ਇੱਥੇ ਨਾ ਸਾਈਕਲ ਐ ਲਿਆ ਕੇ ਇਹ ਐ ਮੋੜਨਾ ਉਰੇ ਤੇ, ਜੇ ਲੋੜ ਹੋਈ ਤੈਨੂੰ ਰੋਕ ਲੈ ਕਰਨਾ।
ਲੋੜ ਕੇ ਜੇ ਤੂੰ ਆ ਗਿਆ ਤਾਂ ਰੋਕ ਲੈਣਾ।
ਜੇ ਬੈਠੇ ਵੇ ਤਾਂ ਰੋਟੀ ਉਹ ਜੇ ਬੈਠੇ ਵੇ ਤਾਂ ਰੋਟੀ ਲੈ ਕੇ
ਐ ਪੈਰਾਂ 'ਤੇ ਚੜਾ ਕੇ ਮੋੜੇ ਕਰੀਆਂ।
ਨਹੀਂ ਭਾਈ, ਭਾਈ ਕਿਆ ਕਿਆ ਸਮਾਨ ਆ ਭਾਈ ਤੇਰੇ ਪਾਸ?
ਫੋਕਾ ਜਿਹਾ ਦੇ ਕਰ ਇੱਥੇ ਲਿਆ ਕੇ
ਕਿਆ ਕਿਆ ਸਮਾਨ ਆ? ਬਸ
ਕੁਲਚੀ ਬਣਾਉਂਦਾ ਵਧੀਆ ਬਣਾਈ ਐਨ।
ਅੱਛਾ ਆ ਡੁੱਗੂ ਦਾ ਹੋਰ ਕੁਝ ਕਹਿੰਦਾ ਇੱਕ।
ਬਰਗਰ ਕਹਿੰਦਾ ਤਾਂ ਵੀ ਆਹ
ਅੱਛਾ
ਉਹ ਸੈਂਚਾ ਬਰਗਰ ਦਾ ਬਣਾਇਆ ਵਾ ਨਾ।
ਦੇਖ ਲੈ ਨਾ ਉਰਲੀ ਸਾਈਡ ਆਹ ਥੋੜਾ ਜਿਹਾ ਤੂੰ ਪੋਸਟਰ ਆ।
ਅੱਛਾ
ਇਹਨੂੰ ਤੈਂ ਕਿਵੇਂ ਖਾਣਾ ਮੈਨੂੰ ਐਂ ਦੱਸ। ਤੈਂ ਡਬਲ ਰੋਟੀ ਨੂੰ ਲਵਾ ਕੇ ਖਾਣਾ ਬਸ। ਮੈਂ ਤਾਂ ਇਹਨੂੰ ਡਬਲ ਰੋਟੀ ਗਰਮ ਕਰਕੇ ਦੇ ਦੀ ਸੌਸ ਲਾ ਕੇ ਬਸ ਕੱਲੀ।
ਬਾਜੀ ਬਸ
ਛੋਟੀ ਆਈ, ਛੋਟੀ ਛੋਟੀ ਛੋਟੀ।
ਬਹਿ ਜਾ ਉੱਥੇ।
ਬਹਿ ਜਾ ਹੁਣ।
ਚਲੋ ਜੀ।
ਉਹ ਤੂੰ ਮਿੱਟੀ ਨੂੰ ਕਾਹਨੂੰ ਹੱਥ ਲਾਈ ਜਾਂਦਾ, ਫੇ ਖਾਣੀ ਨਹੀਂ ਉਹ ਹੱਥ ਧੋਣ ਨੂੰ ਵੀ ਨਹੀਂ ਹੈਗਾ ਉਰੇ ਪਾਣੀ।
ਹਾਂ
ਉਹ ਤਾਂ ਹੈਗਾ ਏ।
ਸਤਿ ਸ਼੍ਰੀ ਅਕਾਲ ਬੁਲਾ ਦੇ ਯਾਰ। ਚੱਲ ਡੁੱਗੂ ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ, ਸਤਿ ਸ਼੍ਰੀ ਅਕਾਲ ਬੁਲਾ ਦੇ।
ਚੱਲ ਕਹਿ ਫਤਿਹ ਜੀ ਸਾਰਿਆਂ ਨੂੰ ਕਿ ਪ੍ਰਵਾਨ ਕਰੇ।
ਲੈ,
ਗੋੜੀ ਵਾਲਾ ਆਇਆ ਗਾੜੀ ਵਾਲਾ
ਇਹ ਕਿਹੜੀ ਭਾਸ਼ਾ ਹੈ? ਇਹ ਕਿਹੜੀ ਭਾਸ਼ਾ ਹੈ?
ਤੂੰ ਬਸੀ ਭੱਜ।
ਹੂੰ
ਪਾਸਾ ਥੋੜੀਆ ਆ ਪਾਸਾ ਥੋੜੀਆ ਸੌਂਗ
ਹਾਂ ਕਿਹੜਾ ਸੌਂਗ ਆ?
ਕਿਹੜਾ ਏ
ਗਾੜੀ ਵਾਲਾ।
ਗਾੜੀ ਵਾਲਾ ਪੰਜਾਬੀ ਨੇ ਗਾਈ ਕੋਈ ਸੌਂਗ।
ਓਏ, ਉਹਨਾਂ ਨੇ ਇਹ ਨਹੀਂ ਕਹਿਣਾ ਲਾਇਆ ਵੀ ਤਾਂ ਕਚੜਾ
ਇਹ ਕਿਆ ਹੁੰਦਾ?
ਪੰਜਾਬੀ ਨਾ ਗਾਈ ਤੂੰ ਕੋਈ।
ਵਾਲਾ ਆਇਆ ਦਿਨ ਦਿਨ ਕਚੜਾ ਵਾਲਾ।
ਖੱਚਰਾ ਵਾਲਾ ਹੈਗਾ ਤਾਂ ਨਹੀਂ ਖੱਚਰਾ ਵਾਲਾ।
ਉਹਨਾਂ ਨੇ ਇਹ ਸੌਂਗ ਲਾਇਆ ਪਿਆ ਤਾ, ਗਾੜੀ ਵਾਲਾ ਆਇਆ ਦਿਨ ਦਿਨ ਗਾੜੀ ਵਾਲਾ
ਬਈਆ ਬਈਆ ਠੀਕ ਹੈ।
ਬਾਈ ਉਹੀ ਨਾ ਕਾਪੀ ਰੇਟਰ ਲਿਆ ਦੀ। ਹਾਂ
ਗਾੜੀ ਵਾਲਾ ਆਇਆ ਗਾੜੀ ਵਾਲਾ
ਇੱਧਰ ਹੋ ਜਾ, ਇਹਨਾਂ ਹੱਥ ਲਾ, ਗਰਮ ਆ ਇਹ।
ਚਲੋ ਜੀ,
ਧੂੜ ਬਾਤ ਇੱਧਰ।
ਹੁਣ ਗਾ ਦੇ, ਚੱਲ ਹੁਣ ਗਾ ਦੇ, ਗਾ ਦੇ ਗੱਗੇ ਮੜਾ ਗੱਗੇ ਮੜਾ ਤੇਜ਼ ਕਰਦੀ,
ਚਲ ਗਾ ਗਾਣਾ, ਗਾ ਗਾ ਦੇ, ਗਾ ਦੇ ਗਾ।
ਗਾਣੇ ਬਹੁਤ ਸੋਹਣੇ ਨੇ ਮੂਸੇ ਵਾਲੇ ਦੇ ਗਾਣੇ ਬਹੁਤ ਸੋਹਣੇ ਬੰਦੇ।
ਗਾੜੀ ਵਾਲਾ ਦਿਨ ਦਿਨ ਗਾੜੀ ਵਾਲਾ।
ਹਾਂ, ਮਿਰਚ ਹਿਸਾਬ ਦੀ ਕਰੀ, ਬੰਦਾ ਤਾਂ ਪਹਿਲਾਂ ਹੀ ਔਖਾ ਪਿਆ।
ਹਰੀ ਮਿਰਚ, ਹਰੀ ਮਿਰਚ, ਹਰੀ ਹਰੀ ਤਾਂ ਪਾ ਦੇ, ਕੋਈ ਚੱਕਰ ਨਹੀਂ।
ਨਾਰਮਲ ਜਿਹੀ ਕਰਦੀ।
ਹਰੀ ਮਿਰਚ ਤਾਂ ਹੈ ਹੀ ਹੋਈ ਨਹੀਂ
ਹਰੀ ਮਿਰਚ ਤਾਂ ਪਾ ਦੇ, ਹਰੀ ਮਿਰਚ ਤਾਂ ਪਾ ਦੇ।
ਤੇਰੇ ਨੰਬਰ ਪਰ।
ਚਲੋ ਜੀ, ਛੁੱਟੀ ਆ।
ਛੁੱਟੀ ਆਈ।